ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਆਓ ਅਸੀਂ ਖੰਡੇ ਦੀ ਉਹ ਮਹਾਨ ਕਥਾ ਯਾਦ ਕਰੀਏ, ਜੋ ਸਿਰਫ ਇੱਕ ਧਾਤੂ ਹਥਿਆਰ ਨਹੀਂ, ਬਲਕਿ ਸ੍ਰਿਸ਼ਟੀ ਦੇ ਅੰਦਰੂਨੀ ਰਾਜ, ਨਿਆਂ ਦੇ ਆਦਰਸ਼ ਅਤੇ ਆਤਮਿਕ ਸ਼ੌਰਯ ਦਾ ਜੀਵੰਤ ਪ੍ਰਤੀਕ ਹੈ। ਸਾਲ 1699, ਬੈਸਾਖੀ ਦਾ ਪਵਿੱਤਰ ਦਿਹਾੜਾ। ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਲੱਖਾਂ ਦੀ ਸੰਗਤ ਇਕੱਠੀ ਸੀ। ਸੂਰਜ ਦੀ ਰੌਸ਼ਨੀ ਵਿੱਚ ਧਰਤੀ ਜਿਵੇਂ ਸੋਨੇ ਦੀ ਚਾਦਰ ਢੱਕੀ ਹੋਵੇ, ਇਸ ਤਰ੍ਹਾਂ ਲੱਗ ਰਹੀ ਸੀ ਤੇ ਹਵਾ ਵਿੱਚ ਗੁਰਬਾਣੀ ਦੇ ਅਲੌਕਿਕ ਸੁਰ ਝੰਕਾਰ ਰਹੇ ਸਨ। ਦਸ਼ਮ ਪਾਤਸ਼ਾਹ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਸਿੰਘ ਰੂਪ ਚਰਿੱਤਰ ਨਾਲ ਦਰਬਾਰ ਵਿੱਚ ਪ੍ਰਵੇਸ਼ ਕਰਦੇ ਹਨ। ਨੇਤਰਾਂ ਵਿੱਚ ਬਿਜਲੀ ਦੀ ਚਮਕ, ਚਿਹਰੇ ਉੱਤੇ ਦਿਵਯ ਸ਼ਾਂਤੀ, ਹੱਥ ਵਿੱਚ ਚਮਕਦਾ ਦੋ ਧਾਰੀ ਖੰਡਾ। ਸਭਾ ਦੇ ਵਿਚਕਾਰ ਗੂੰਜਿਆ ਉਹ ਅਕਾਲ ਪੁਕਾਰ, "ਕੌਣ ਹੈ ਜੋ ਸੱਚੇ ਅਕਾਲ ਪੁਰਖ ਦੇ ਪਿਆਰ ਵਿੱਚ ਆਪਣਾ ਸਿਰ ਨਿਛਾਵਰ ਕਰਨ ਆਵੇ?" ਇਹ ਸੁਣ ਕੇ ਸੰਗਤ ਵਿੱਚ ਚੁੱਪ ਛਾ ਗਿਆ। ਸਮਾਂ ਜਿਵੇਂ ਰੁਕ ਗਿਆ। ਪਰ ਗੁਰੂ ਦੇ ਸ਼ੇਰ ਸਿੱਖ ਭਾਈ ਦਇਆ ਸਿੰਘ, ਫਿਰ ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ ਇੱਕ ਇੱਕ ਕਰਕੇ ਅੱਗੇ ਆਏ। ਇਹ ਸੀ ਸੱਚੇ ਪ੍ਰੇਮ ਦਾ ਦਰਸ਼ਨ। ਗੁਰੂ ਸਾਹਿਬ ਨੇ ਸਰਬ ਲੋਹ ਦੇ ਖੰਡੇ ਨਾਲ ਸ੍ਰਿਸ਼ਟੀਕਾਰੀ ਚਮਤਕਾਰ ਕੀਤਾ। ਲੋਹੇ ਦੀ ਕੜਾਹੀ ਵਿੱਚ ਪਵਿੱਤਰ ਪਾਣੀ ਅਤੇ ਮਿਠਾਸ ਦੀ ਨਿਸ਼ਾਨੀ ਮਿਸ਼ਰੀ। ਖੰਡੇ ਨਾਲ ਚੱਕਰਕਾਰ ਘੁਮਾਉਂਦੇ ਹੋਏ ਗੁਰਬਾਣੀ ਦੇ ਅਕਾਲ ਸੁਰ ਵਾਹਿਗੁਰੂ, ਵਾਹਿਗੁਰੂ ਗੂੰਜਣ ਲੱਗੇ। ਉਹ ਪਲ ਕੇਵਲ ਧਾਰਮਿਕ ਰਸਮ ਨਹੀਂ ਸੀ, ਉਹ ਖਾਲਸੇ ਦਾ ਜਨਮ ਦਿਵਸ ਸੀ। ਖੰਡੇ ਨੇ ਅੰਮ੍ਰਿਤ ਨੂੰ ਆਤਮਿਕ ਤੇ ਸ਼ੌਰਯਮਈ ਦੋਵਾਂ ਤਾਕਤਾਂ ਨਾਲ ਭਰ ਦਿੱਤਾ। ਨੀਤੀ ਅਤੇ ਵੀਰਤਾ, ਭਗਤੀ ਅਤੇ ਸ਼ਕਤੀ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖੰਡੇ ਦੀ ਦੋਹਰੀ ਧਾਰ ਇੱਕ ਗੂੜ੍ਹਾ ਉਪਦੇਸ਼ ਦਿੰਦੀ ਹੈ। ਪਹਿਲੀ ਧਾਰ ਕਹਿੰਦੀ ਏ ਅਨਿਆਏ, ਅਹੰਕਾਰ, ਕੂੜ ਅਤੇ ਵਿਕਾਰਾਂ ਦੇ ਸੰਘਾਰ ਦੀ। ਦੂਜੀ ਧਾਰ ਉਪਦੇਸ਼ ਦਿੰਦੀ ਏ ਧਰਮ, ਦਇਆ, ਸੱਚਾਈ ਅਤੇ ਨਿਆਂ ਦੀ ਰੱਖਿਆ ਦੀ।
ਚੱਕਰ ਆਕਾਰ ਵਾਲਾ ਚਿੰਨ੍ਹ ਅਕਾਲ ਪੁਰਖ ਦੀ ਅਨੰਤਤਾ ਦਾ ਪ੍ਰਤੀਕ ਹੈ, ਨਾ ਸ਼ੁਰੂ ਨਾ ਅੰਤ। ਦੋ ਤਲਵਾਰਾਂ, ਯਾਨੀ ਦੋ ਕਿਰਪਾਨਾਂ, ਮੀਰੀ ਪੀਰੀ ਦਰਸਾਉਂਦੀਆਂ ਹਨ ਰਾਜਸੀ ਸ਼ਕਤੀ ਅਤੇ ਰੂਹਾਨੀ ਬਲ ਦਾ ਸੰਤੁਲਨ। ਸੋ ਧਰਮ ਜਿਸ ਧਰਮ ਜਾਣੈ, ਤਿਨ ਹੀ ਮਨ ਜੀਤਿਆ ਮਾਇਆ। ਪ੍ਰੇਰਣਾ ਦੇ ਸਦੀਵੀ ਬਿੰਦੂ ਜਿਹੜੇ ਸਾਨੂੰ ਦਿੱਤੇ ਗਏ, ਉਹ ਹਨ: ਨਿਰਭਉ ਬਣੋ। ਖੰਡਾ ਸਾਨੂੰ ਡਰ ਤੋਂ ਪਰੇ ਜੀਣ ਦੀ ਸਿੱਖਿਆ ਦਿੰਦਾ ਹੈ। ਅਡੋਲ ਰਹੋ, ਲੋਹੇ ਵਾਂਗ ਆਪਣੇ ਅੰਦਰ ਸਥਿਰਤਾ ਤੇ ਸ਼ੁੱਧਤਾ ਰੱਖੋ। ਨਿਆਂ ਦੇ ਪੱਖੀ ਬਣੋ, ਜਿੱਥੇ ਅਨਿਆਏ ਹੈ, ਉੱਥੇ ਖੰਡੇ ਦੀ ਧਾਰ ਵਾਂਗ ਸੱਚਾਈ ਲਈ ਖੜੇ ਹੋਵੋ। ਚਿੜੀ ਨਾਲੋਂ ਮੈਂ ਬਾਜ ਤੜਾਵਾਂ, ਸਵਾ ਲੱਖ ਸੇ ਏਕ ਲੜਾਵਾਂ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ। ਇਹ ਕੇਵਲ ਸ਼ੌਰਯ ਦਾ ਸੂਤਰ ਨਹੀਂ, ਸੱਚਾਈ ਦੇ ਅਡੋਲ ਆਤਮ ਬਲ ਦਾ ਪ੍ਰਤੀਕ ਹੈ ਇਹ ਖੰਡਾ। ਸੰਗਤ ਜੀ, ਜਿਵੇਂ ਅਕਾਲ ਪੁਰਖ ਦੀ ਰੌਸ਼ਨੀ ਸਦਾ ਸਰਬ ਵਿਆਪਕ ਹੈ, ਤਿਵੇਂ ਖੰਡੇ ਦੀ ਮਹਿਮਾ ਵੀ ਸਦੀਵੀ ਤੇ ਅਖੰਡ ਹੈ। ਇਹ ਕੇਵਲ ਲੋਹੇ ਦੀ ਧਾਰ ਨਹੀਂ, ਸੱਚ ਦੇ ਸੰਘਾਰ ਅਤੇ ਰੂਹਾਨੀ ਸ਼ਕਤੀ ਦੀ ਅਬਿਨਾਸ਼ੀ ਚਿੰਨ੍ਹ ਹੈ। ਜਿਹੜੇ ਹਿਰਦੇ ਵਿੱਚ ਇਹ ਪ੍ਰਤੀਕ ਵਸਦਾ ਹੈ, ਉੱਥੇ ਡਰ ਨਹੀਂ, ਉੱਥੇ ਕੇਵਲ ਨਿਆਂ, ਦਇਆ ਅਤੇ ਪਰਮਾਤਮਾ ਦਾ ਪ੍ਰਕਾਸ਼ ਵਸਦਾ ਹੈ। ਸਤਿਗੁਰੂ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ। ਆਓ ਅਸੀਂ ਸਾਰੇ ਇਸ ਅਮਰ ਬਾਣੀ ਨੂੰ ਆਪਣੇ ਮਨ ਦੇ ਦਰਪਣ ਵਿੱਚ ਉਕੇਰੀਏ। ਜੇ ਤੁਹਾਡੇ ਮਨ ਵਿੱਚ ਵੀ ਗੁਰਮਤਿ ਦੀ ਇਹ ਚਮਕ ਜਗਦੀ ਹੈ, ਤਾਂ ਆਪਣੀ ਸਾਂਝ, ਆਪਣੀ ਸ਼ਰਧਾ ਇਸ ਪਵਿੱਤਰ ਸੰਦੇਸ਼ ਨਾਲ ਜੋੜੋ। ਜਿਵੇਂ ਅੰਮ੍ਰਿਤ ਦਾ ਬੂੰਦ ਬੂੰਦ ਨਾਲ ਕੜਾਹਾ ਭਰਦਾ ਹੈ, ਤਿਵੇਂ ਤੁਹਾਡੀ ਹਰ ਇੱਕ ਸਾਂਝ, ਹਰ ਇੱਕ ਪ੍ਰਤੀਕਿਰਿਆ ਇਸ ਗੁਰਸਿੱਖੀ ਰਾਹ ਨੂੰ ਹੋਰ ਦਿਵਯ ਬਣਾਉਂਦੀ ਹੈ। ਤੁਹਾਡਾ ਇੱਕ ਛੋਟਾ ਜਿਹਾ ਸਹਿਯੋਗ, ਸ਼ਰਧਾ ਭਰਿਆ ਸ਼ਬਦ, ਸਾਂਝ ਦਾ ਉਪਹਾਰ, ਦਿਲੋਂ ਆਈ ਦੁਆ, ਇਹ ਵੀਡੀਓ ਨੂੰ ਹੋਰਾਂ ਦੀ ਰੂਹ ਤੱਕ ਪਹੁੰਚਾਉਣ ਦਾ ਸੇਵਾ ਭਾਗ ਬਣ ਸਕਦਾ ਹੈ। ਸੰਗਤ ਜੀ, ਇਸ ਪਵਿੱਤਰ ਯਾਤਰਾ ਨੂੰ ਅੱਗੇ ਵਧਾਉਣਾ ਸਾਡਾ ਸਾਂਝਾ ਧਰਮ ਹੈ। ਆਪਣੀ ਸ਼ਰਧਾ ਦੀ ਇੱਕ ਕਿਰਨ, ਚਾਹੇ ਉਹ ਇੱਕ ਅਸੀਸ ਭਰੀ ਟਿੱਪਣੀ ਹੋਵੇ, ਚਾਹੇ ਆਪਣੇ ਨੇੜੇ ਦੂਰਿਆਂ ਨਾਲ ਇਸ ਸੁਨੇਹੇ ਨੂੰ ਸਾਂਝਾ ਕਰਨਾ ਹੋਵੇ, ਇਹ ਸਾਰੇ ਕਦਮ ਸਿਰਫ ਮੇਰੇ ਨਹੀਂ, ਗੁਰੂ ਸਾਹਿਬ ਦੇ ਚਰਨਾਂ ਵਿੱਚ ਭੇਟ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਹੋਵੇ। ਗੁਰਸਿੱਖਾਂ ਦੇ ਮਨ ਘਰ ਵਿੱਚ ਸਦਾ ਖੰਡੇ ਦੀ ਜੋਤ ਪ੍ਰਗਟ ਰਹੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।